ਜਿਹੜਾ ਪੰਜਾਬ ਸਰਕਾਰ ਨੇ ਜਵਾਬ ਦਾਖਲ ਕੀਤਾ ਹੈ ਕਿ ਕਹਿੰਦੇ ਕਿ ਹਥਿਆਰਬੰਦ ਸਮਰਥਕਾਂ ਨੂੰ ਜਿਹੜਾ ਹੈ ਸੰਗਠਿਤ ਕੀਤਾ ਜਾ ਰਿਹਾ ਸੀ, ਕੱਟੜਪੰਥੀ ਵਿਚਾਰਧਾਰਾ ਜਿਹੜੀ ਹੈ ਫੈਲਾਈ ਜਾ ਰਹੀ ਸੀ। ਮਤਲਬ ਉਹੀ ਜਿਹੜਾ ਹੁੰਦਾ ਹੈ ਨਾ, ਇੱਕ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਇੱਕ ਰੱਖਿਆ ਹੋਇਆ ਹੈ ਫਰੇਮਵਰਕ, ਉਹਦੇ 'ਚ ਹੀ ਉਸੇ ਤਰੀਕੇ ਦੇ ਨਾਲ। ਫਿਰ ਅਜਨਾਲੇ ਥਾਣੇ ਤੇ ਹਮਲੇ ਨੂੰ ਲੈ ਕੇ ਜੀ ਦਬਾਅ ਪਾਇਆ ਗਿਆ। ਕਹਿੰਦੇ ਜਿਹੜੇ ਹੁਣ ਭਾਈ ਅਮ੍ਰਿਤਪਾਲ ਸਿੰਘ ਉਹਨਾਂ ਦੇ ਸਮਰਥਕ ਹੈਗੇ ਨੇ, ਉਹ ਕਹਿੰਦੇ ਕਿ ਭਾਈ ਹਥਿਆਰ ਕਿਹੜੇ ਕੋਈ ਇਦਾਂ ਦੇ ਸੀਗੇ ਕਿ ਕੋਈ ਗੈਰ ਲਾਇਸੈਂਸੀ ਸੀਗੇ ਜਾਂ ਕੋਈ ਇਸ ਤਰ੍ਹਾਂ ਦੇ ਹਥਿਆਰ ਜਿਹੜੇ ਕਹਿ ਲਓ ਕਿ ਅਵੇਲੇਬਲ ਨਹੀਂ ਹੈਗੇ ਤੇ ਉਹ ਲਿਆਂਦੇ ਗਏ। ਜਿੱਦਾਂ ਕੋਈ ਇਸ ਤਰ੍ਹਾਂ ਦੇ ਹਥਿਆਰ ਤਾਂ ਹੈ ਨਹੀਂ ਸੀ, 12 ਬੋਰ ਦੀਆਂ ਗੰਨਾਂ ਜਾਂ ਜਿਹੜੀਆਂ ਆਮ ਜਿਹੜੇ ਲਾਇਸੈਂਸੀ ਲੋਕਾਂ ਦੇ ਕੋਲ ਸਨ ਉਹੀ ਨਾਲ ਸਨ, ਜਾਂ ਜਿਹੜੀਆਂ ਕਿਰਪਾਨਾਂ ਜਿਹੜੀਆਂ ਆਮ ਆਪਾਂ ਕਹਿ ਸਕਦੇ ਹਾਂ ਕਿ ਸਿੱਖਾਂ ਦੇ ਸ਼ਸਤਰ ਹੈਗੇ ਨੇ। ਦੂਜੇ ਬੰਨੇ ਉਹ ਇਹ ਪੱਖ ਰੱਖਦੇ ਨੇ ਕਿ ਥਾਣੇ ਤੇ ਕੋਈ ਹਮਲਾ ਜਿਹੜਾ ਨਹੀਂ ਹੋਇਆ, ਔਰ ਇਹਦੇ 'ਚ ਇਹ ਤਾਂ ਹੋਇਆ ਨਹੀਂ ਕਿ ਥਾਣੇ ਤੇ ਹਮਲਾ ਕੀਤਾ ਬੰਦਾ ਛੁਡਾ ਕੇ, ਬੰਦਾ ਤਾਂ ਅਗਲੇ ਦਿਨ ਜਿਹੜੀ ਉੱਥੋਂ ਦੀ ਲੋਕਲ ਅਜਨਾਲੇ ਦੀ ਅਦਾਲਤ ਹੈ ਉਸ ਨੇ ਹੀ ਛੱਡਿਆ ਹੈਗਾ। ਕੋਰਟ ਨੇ ਅਜੇ ਫੈਸਲਾ ਕੋਈ ਨਹੀਂ ਸੁਣਾਇਆ, ਪਰ ਜਦੋਂ ਅਸੀਂ ਆ ਪੂਰੀ ਪੜ੍ਹ ਲਈ ਨਾ ਤੇ ਫਿਰ ਉਸ ਤੋਂ ਪਤਾ ਲੱਗਦਾ ਹੈ ਕਿ ਬਹੁਤ ਘੱਟ ਅਸਾਰ ਹੈਗੇ ਨੇ ਕਿ ਕੋਈ ਹੱਕ ਦੇ ਵਿੱਚ ਫੈਸਲਾ ਆਵੇਗਾ। ਇਹਨੂੰ ਇਕੱਲਾ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹਦੇ 'ਚ ਇਕੱਲੀ ਪੰਜਾਬ ਸਰਕਾਰ ਦੀ ਇਨਵੋਲਵਮੈਂਟ ਹੈ ਬਕਾਇਦਾ ਖਾਸ ਕਰਕੇ ਜਦੋਂ ਆਪਾਂ ਪੰਜਾਬ ਸਟੇਟ ਦੀ ਗੱਲ ਕਰਦੇ ਹਾਂ ਤੇ ਜਿੰਨੇ ਵੀ ਇਸ ਤਰੀਕੇ ਦੇ ਨਾਲ ਫੈਸਲੇ ਜਿਹੜੇ ਹੁੰਦੇ ਨੇ, ਚਾਹੇ ਉਹ ਕਿਸੇ ਵੀ ਤਰੀਕੇ ਦਾ, ਹੁਣ ਤੁਹਾਨੂੰ ਯਾਦ ਹੋਵੇਗਾ ਕਿ ਪਿਛਲੇ ਦਿਨੀ ਹੁਣ ਤੇ ਇੱਕ ਮੁਹਿੰਮ ਜਿਹੜੀ ਪੰਜਾਬ ਦੇ ਵਿੱਚ ਖਾਸ ਕਰਕੇ ਗੈਂਗਸਟਰਸ ਦੇ ਵਿਰੁੱਧ ਜਿਹੜੀ ਚਲਾਈ ਜਾ ਰਹੀ ਹੈ, ਕਾਫੀ ਸਾਰੇ ਐਨਕਾਊਂਟਰ, ਕਾਫੀ ਸਾਰੀਆਂ ਗ੍ਰਿਫਤਾਰੀਆਂ ਹੋ ਰਹੀਆਂ ਨੇ।
ਜੀ।
ਤੇ ਜਿਹੜੇ ਕੁਝ ਸੀਨੀਅਰ ਪੱਤਰਕਾਰ ਹੈਗੇ ਨੇ ਉਹ ਕਹਿੰਦੇ ਕਿ ਕੁਝ ਦਿਨ ਪਹਿਲਾਂ ਜਿਹੜੀ ਹੈ ਮੁੱਖ ਮੰਤਰੀ ਦੀ ਇੱਕ ਮਿਲਣੀ ਹੁੰਦੀ ਹੈ ਅਮਿਤ ਸ਼ਾਹ ਗ੍ਰਹਿ ਮੰਤਰੀ ਦੇ ਨਾਲ, ਤੇ ਕਹਿੰਦੇ ਕਿ ਹੋ ਸਕਦਾ ਹੈ ਕਿ ਇਸ ਦੇ ਉੱਤੇ ਵੀ ਵਿਚਾਰ ਹੋਈ ਹੋਵੇ।
ਜੀ ਜਗਜੀਤ ਸਿੰਘ ਜੀ, ਜਾਨਣਾ ਚਾਹਾਂਗੇ ਐਮਪੀ ਅਮ੍ਰਿਤਪਾਲ ਸਿੰਘ ਦੇ ਉੱਤੇ ਲਗਾਈ ਗਈ ਐਨਐਸਏ, ਇਹ ਵਿਸ਼ਾ ਸਾਲ ਭਰ ਦੇ ਵਿੱਚ 3 ਤੋਂ 4 ਵਾਰ ਵਿਚਾਰਿਆ ਜ਼ਰੂਰ ਜਾਂਦਾ ਹੈ।
ਜੀ। ਹੂੰ ਹੂੰ ਜੀ।
ਨਾਲ ਦੀ ਨਾਲ ਹਾਈ ਕੋਰਟ ਦੇ ਗੇੜੇ ਵੀ ਉਹਨਾਂ ਦੇ ਮੁੱਕਣ ਤੇ ਆ ਨਹੀਂ ਰਹੇ। ਅਦਾਲਤੀ ਪੈਂਡਾ ਮੁੱਕੇਗਾ ਕਦ? ਕਿਉਂਕਿ ਪਟੀਸ਼ਨ ਇੱਕ ਹੋਰ ਕਹਿੰਦੇ ਪਾ ਦਿੱਤੀ ਗਈ ਹੈ।
ਜੀ।
ਕੀ ਹੈ ਪੂਰਾ ਮਾਮਲਾ?
ਬਿਲਕੁਲ ਸਰਦਾਰ ਅਮਰਪ੍ਰੀਤ ਸਿੰਘ ਜੀ, ਸ਼ੁਰੂਆਤ ਆਪਾਂ ਕਰ ਲੈਂਦੇ ਕਿ 18 ਮਾਰਚ 2023 ਨੂੰ ਜਦੋਂ ਉਹਨਾਂ ਤੇ ਪਹਿਲੀ ਵਾਰ ਐਨਐਸਏ ਲੱਗੀ ਸੀ।
ਜੀ।
ਨਾਰਮਲੀ ਐਨਐਸਏ ਦਾ ਹੁੰਦਾ ਕਿ ਇੱਕ ਪ੍ਰੀਵੈਂਟਿਵ ਡਿਟੈਂਸ਼ਨ ਹੁੰਦੀ ਹੈ ਕਿ ਰੋਕਥਾਮ ਦੇ ਲਈ ਹਿਰਾਸਤ, ਮਤਲਬ ਕਿ ਤੁਹਾਡੇ ਤੇ ਕੇਸ ਕੋਈ ਨਹੀਂ ਹੈ, ਤੁਹਾਡੇ ਤੇ ਜ਼ੁਲਮ ਕੋਈ ਸਾਬਤ ਨਹੀਂ ਹੈ, ਤੁਹਾਨੂੰ ਜਿਹੜਾ ਹੈਗਾ ਸਿਰਫ ਇੱਕ ਪ੍ਰੀਵੈਂਟਿਵ ਡਿਟੈਂਸ਼ਨ ਦੇ ਲਈ ਰੱਖਿਆ ਗਿਆ ਹੈ। ਤੇ ਇਹ ਜਿਹੜਾ ਹੈਗਾ 2023 ਚ ਉਹਨਾਂ ਤੇ ਲੱਗਦੀ ਹੈ। ਨਾਰਮਲੀ 3-3 ਸਾਲ ਦਾ ਇਹਦਾ ਹੁੰਦਾ ਕਿ 3 ਸਾਲ ਬਾਅਦ ਜਿਹੜੀ ਹੈ ਇਹ ਚੈੱਕ ਹੁੰਦੀ ਹੈ ਕਿ ਹਾਂ ਬਾਈ ਕੀ ਹੁਣ ਕੀ ਸਿਚੁਏਸ਼ਨ ਹੈ ਜੀ ਕਿਸ ਤਰ੍ਹਾਂ। ਪਰ ਇਹਨਾਂ ਵਾਲੇ ਕੇਸ ਦੇ ਵਿੱਚ ਆਪਾਂ ਦੇਖਿਆ ਕਿ ਸਾਲ ਦੀ ਜਿਹੜੀ ਹੈ ਫਿਰ ਦੂਸਰੀ ਵਾਰ ਵੀ ਦੂਸਰੇ ਗਰਾਊਂਡਸ ਦੇ ਉੱਤੇ ਲਗਾਈ ਜਾਂਦੀ ਹੈ। ਤੀਸਰੀ ਵਾਰ ਜਿਹੜੀ 2025 ਦੇ ਵਿੱਚ ਲੱਗੀ ਸੀ ਉਹ ਖਤਮ ਹੋਣ ਵਾਲੀ ਹੈ। ਤੇ ਉਹ ਆਪਾਂ ਦੇਖਿਆ ਹੈਗਾ ਕਿ ਚੈਲੰਜ ਕੀਤੀ ਸੀ, ਕਾਫੀ ਸਮੇਂ ਤੋਂ ਜਿਹੜੀ ਹੈ ਸੁਣਵਾਈ ਇਸ ਤੇ ਹੋ ਰਹੀ ਸੀ ਤੇ ਬਕਾਇਦਾ ਪੰਜਾਬ ਸਰਕਾਰ ਨੂੰ ਪੱਖ ਰੱਖਣ ਦੇ ਲਈ ਇਹਦੇ ਉੱਤੇ ਕਿਹਾ ਗਿਆ ਸੀ ਤੇ ਪੰਜਾਬ ਸਰਕਾਰ ਨੇ ਆਪਣਾ ਪੱਖ ਰੱਖਣ 'ਚ ਦੇਰੀ ਵੀ ਕੀਤੀ ਹੈਗੀ ਆ।
ਜੀ। ਠੀਕ।
ਉਸ ਨੂੰ ਲੈ ਕੇ ਵੀ ਹਾਈ ਕੋਰਟ ਨੇ ਥੋੜੀ ਝਾੜ ਝੰਮ ਤੇ 10,000 ਰੁਪਏ ਦਾ ਸਿੰਬੋਲਿਕ ਜਿਹਾ ਜੁਰਮਾਨਾ ਜਿਹੜਾ ਹੁੰਦਾ ਉਹ ਲਗਾਇਆ ਹੈਗਾ। ਦੂਜੇ ਬੰਨੇ ਜਿਹੜਾ ਸਰਕਾਰ ਨੇ, ਪੰਜਾਬ ਸਰਕਾਰ ਨੇ ਜਿਹੜਾ ਜਵਾਬ ਦਾਇਰ ਕੀਤਾ, ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਦੀਆਂ ਜਿਹੜੀਆਂ ਗਤੀਵਿਧੀਆਂ ਨੇ, ਇਹ ਕਾਨੂੰਨੀ ਵਿਵਸਥਾ ਦੀ ਸਮੱਸਿਆ ਨਹੀਂ, ਸ਼ਾਂਤੀ, ਜਨਤਕ ਸੁਰੱਖਿਆ, ਦੇਸ਼ ਦੀ ਅਖੰਡਤਾ ਤੇ ਏਕਤਾ ਦੇ ਲਈ ਖਤਰਾ ਹਨ। ਜਦੋਂ ਆਪਾਂ ਕਹਿ ਲਈਏ ਕਿ ਪੁਰਾਣੇ ਕੇਸਿਸ ਜਿੰਨੇ ਐਕਸਪਰਟਸ ਹੈਗੇ ਨੇ ਜਾਂ ਜਿਨ੍ਹਾਂ ਨੂੰ ਇਹਨਾਂ ਕੇਸਾਂ ਬਾਰੇ ਜਾਣਕਾਰੀ ਹੈਗੀ ਹੈ, ਜਦੋਂ ਇਹ ਵਾਲੀਆਂ ਚੀਜ਼ਾਂ ਵਿੱਚ ਆ ਜਾਂਦੀਆਂ ਹੈਗੀਆਂ ਨੇ ਤੇ ਫਿਰ ਉਹਦੇ ਹਿਸਾਬ ਨਾਲ ਆਪਾਂ ਇਹ ਕਹਿ ਸਕਦੇ ਹਾਂ ਕਿ ਹੋ ਹੀ ਨਹੀਂ ਸਕਦਾ ਕਿ ਜੱਜ ਤੁਹਾਡੇ ਹੱਕ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਫੈਸਲਾ ਦੇ ਦੇਵੇ। ਔਰ ਜਿਹੜੇ ਐਕਸਪਰਟ ਹੈਗੇ ਨੇ, ਉਹ ਕਹਿੰਦੇ ਕਿ ਜੇ ਕਿਤੇ ਫੈਸਲਾ ਹੱਕ ਦੇ ਵਿੱਚ ਆਇਆ ਤੇ ਸੁਪਰੀਮ ਕੋਰਟ ਤੋਂ ਆਏਗਾ, ਇੱਧਰੋਂ ਨਹੀਂ ਆਏਗਾ। ਫਿਰ ਉਸ ਤੋਂ ਬਾਅਦ ਅੱਗੇ ਜਿਹੜਾ ਪੰਜਾਬ ਸਰਕਾਰ ਨੇ ਜਵਾਬ ਦਾਖਲ ਕੀਤਾ ਹੈ ਕਿ ਕਹਿੰਦੇ ਕਿ ਹਥਿਆਰਬੰਦ ਸਮਰਥਕਾਂ ਨੂੰ ਜਿਹੜਾ ਹੈ ਸੰਗਠਿਤ ਕੀਤਾ ਜਾ ਰਿਹਾ ਸੀ, ਕੱਟੜਪੰਥੀ ਵਿਚਾਰਧਾਰਾ ਜਿਹੜੀ ਹੈ ਫੈਲਾਈ ਜਾ ਰਹੀ ਸੀ। ਮਤਲਬ ਉਹੀ ਜਿਹੜਾ ਹੁੰਦਾ ਹੈ ਨਾ, ਇੱਕ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਇੱਕ ਰੱਖਿਆ ਹੋਇਆ ਹੈ ਫਰੇਮਵਰਕ, ਉਹਦੇ 'ਚ ਹੀ ਉਸੇ ਤਰੀਕੇ ਦੇ ਨਾਲ। ਫਿਰ ਅਜਨਾਲੇ ਥਾਣੇ ਤੇ ਹਮਲੇ ਨੂੰ ਲੈ ਕੇ ਜੀ ਦਬਾਅ ਪਾਇਆ ਗਿਆ, ਕਹਿੰਦੇ ਕਿ ਇੱਕ ਸਾਥੀ ਨੂੰ, ਜੋ ਉਹਨਾਂ ਦਾ ਪੁਰਾਣਾ ਹੈਗਾ। ਔਰ ਉਸ ਦੇ ਵਿੱਚ ਜਿਹੜੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਸਮਰਥਕ ਹੈਗੇ ਨੇ, ਉਹ ਕਹਿੰਦੇ ਕਿ ਭਾਈ ਹਥਿਆਰ ਕਿਹੜੇ ਕੋਈ ਇਦਾਂ ਦੇ ਸੀਗੇ ਕਿ ਕੋਈ ਗੈਰ ਲਾਇਸੈਂਸੀ ਸੀਗੇ ਜਾਂ ਕੋਈ ਇਸ ਤਰ੍ਹਾਂ ਦੇ ਹਥਿਆਰ ਜਿਹੜੇ ਕਹਿ ਲਓ ਕਿ ਅਵੇਲੇਬਲ ਨਹੀਂ ਹੈਗੇ ਤੇ ਉਹ ਲਿਆਂਦੇ ਗਏ। ਜਿੱਦਾਂ ਕੋਈ ਇਸ ਤਰ੍ਹਾਂ ਦੇ ਹਥਿਆਰ ਤਾਂ ਹੈ ਨਹੀਂ ਸੀ, 12 ਬੋਰ ਦੀਆਂ ਗੰਨਾਂ ਜਾਂ ਜਿਹੜੀਆਂ ਆਮ ਜਿਹੜੇ ਲਾਇਸੈਂਸੀ ਲੋਕਾਂ ਦੇ ਕੋਲ ਸਨ ਉਹੀ ਨਾਲ ਸਨ, ਜਾਂ ਜਿਹੜੀਆਂ ਕਿਰਪਾਨਾਂ ਜਿਹੜੀਆਂ ਆਮ ਆਪਾਂ ਕਹਿ ਸਕਦੇ ਹਾਂ ਕਿ ਸਿੱਖਾਂ ਦੇ ਸ਼ਸਤਰ ਹੈਗੇ ਨੇ। ਦੂਜੇ ਬੰਨੇ ਉਹ ਇਹ ਪੱਖ ਰੱਖਦੇ ਨੇ ਕਿ ਥਾਣੇ ਤੇ ਕੋਈ ਹਮਲਾ ਜਿਹੜਾ ਨਹੀਂ ਹੋਇਆ, ਔਰ ਇਹਦੇ 'ਚ ਇਹ ਤਾਂ ਹੋਇਆ ਨਹੀਂ ਕਿ ਥਾਣੇ ਤੇ ਹਮਲਾ ਕੀਤਾ ਬੰਦਾ ਛੁਡਾ ਕੇ, ਬੰਦਾ ਤਾਂ ਅਗਲੇ ਦਿਨ ਜਿਹੜੀ ਉੱਥੋਂ ਦੀ ਲੋਕਲ ਅਜਨਾਲੇ ਦੀ ਅਦਾਲਤ ਹੈ ਉਸਨੇ ਹੀ ਛੱਡਿਆ ਹੈਗਾ। ਤੇ ਫਿਰ ਉਸ ਤੋਂ ਬਾਅਦ ਇਹ ਸਾਰੀਆਂ ਗੱਲਾਂ, ਔਰ ਇਸ ਤੋਂ ਬਾਅਦ ਜਿਹੜਾ ਮੇਨ ਜਿਹੜਾ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਇਹਨਾਂ ਨੇ 2025 ਦੀ ਤੀਜੀ ਐਨਐਸਏ ਲਾਈ ਸੀ ਤੇ ਬਕਾਇਦਾ ਹਿੱਟ ਲਿਸਟ ਦੀ ਗੱਲ ਕੀਤੀ ਗਈ ਸੀ ਕਿ 15 ਬੰਦਿਆਂ ਦੀ ਇੱਕ ਹਿੱਟ ਲਿਸਟ ਤਿਆਰ ਕੀਤੀ ਗਈ ਹੈ ਅੰਮ੍ਰਿਤਪਾਲ ਸਿੰਘ ਦੇ ਵੱਲੋਂ। ਹੁਣ ਇਹਦੇ 'ਚ ਜਿਹੜਾ ਟੈਕਨੀਕਲ ਪੱਖ ਇਹ ਆਉਂਦਾ ਕਿ ਇਹ ਸਾਰੀਆਂ ਗੱਲਾਂ ਉਦੋਂ ਨੇ ਜਦੋਂ ਅੰਮ੍ਰਿਤਪਾਲ ਸਿੰਘ ਹੁਣੀ ਆਲਰੇਡੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਅੰਦਰ ਨੇ, ਚਾਹੇ ਹਰੀਨੌ ਕੇਸ ਹੋਵੇ ਜਾਂ ਹੋਰ ਜਿੰਨੇ ਵੀ ਕੇਸਿਸ ਹੋਣ। ਹੁਣ ਜੇਲ੍ਹ ਦੇ ਅੰਦਰ ਬੈਠਾ ਬੰਦਾ ਜੇ ਕ੍ਰਾਈਮ ਕਰ ਰਿਹਾ ਹੈ ਜਾਂ ਇੰਨਾ ਕੁਝ ਹੋ ਰਿਹਾ ਹੈ ਤੇ ਫਿਰ ਤੇ ਉਹਨੂੰ ਚਾਰਜ ਕੀਤਾ ਜਾਣਾ ਚਾਹੀਦਾ ਹੈ, ਫਿਰ ਤੇ ਇਹ ਸਾਰੇ ਕੇਸ ਜਿਹੜੇ ਨੇ ਉਹ ਚੱਲਣੇ ਚਾਹੀਦੇ ਨੇ। ਇਹ ਵੀ ਇੱਕ ਜਿਹੜਾ ਸਵਾਲ ਸਾਈਡ ਤੇ ਹੈ। ਤੇ ਅਖੀਰ ਤੇ ਜਿਹੜਾ ਹੈ ਬਕਾਇਦਾ ਪੰਜਾਬ ਸਰਕਾਰ ਦਾ ਜਿਹੜਾ ਉਹਨਾਂ ਨੇ ਆਪਣਾ ਹਲਫਨਾਮਾ ਜਾਂ ਆਪਣਾ ਜਿਹੜਾ ਜਵਾਬ ਦਿੱਤਾ, ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਕੋਈ ਵੀ ਰਾਜਨੀਤਿਕ ਨਹੀਂ ਹੈ, ਕਿਉਂਕਿ ਪਟੀਸ਼ਨ ਇਹੀ ਲਗਾਈ ਗਈ ਸੀ ਨਾ ਕਿ ਇਹ ਰਾਜਨੀਤਿਕ ਫੈਸਲਾ ਹੈ। ਉਹ ਕਹਿੰਦੇ ਕਿ ਹਰੇਕ ਚੀਜ਼ ਦੀ ਜਿਹੜੀ ਜਾਣਕਾਰੀ ਇਹਨਾਂ ਨੂੰ ਦਿੱਤੀ ਗਈ ਹੈ। ਉਹ ਕਹਿੰਦੇ ਕਿ ਰੋਕਥਾਮ ਹਿਰਾਸਤ ਦੇ ਮਸਲਿਆਂ ਦੇ ਵਿੱਚ ਨਿਆਇਕ ਸਮੀਖਿਆ ਦਾ ਦਾਇਰਾ ਸੀਮਿਤ ਹੁੰਦਾ ਹੈ। ਤੁਸੀਂ ਆਹ ਜਿਹੜੀਆਂ ਲਾਈਨਾਂ ਨਾ ਜਿਹੜੀਆਂ ਉਹਨਾਂ ਨੇ ਲਿਖੀਆਂ, ਇਹ ਆਪਣੇ ਆਪ 'ਚ ਥੋੜਾ ਧਿਆਨ ਮੰਗਦੀਆਂ ਨੇ। ਮੈਂ ਦੁਬਾਰਾ ਪੜ੍ਹ ਦੇਣਾ। ਕਹਿੰਦੇ ਕਿ ਰੋਕਥਾਮ ਹਿਰਾਸਤ ਦੇ ਮਸਲਿਆਂ ਦੇ ਵਿੱਚ ਨਿਆਇਕ ਸਮੀਖਿਆ ਦਾ ਦਾਇਰਾ ਸੀਮਿਤ ਹੁੰਦਾ ਹੈ। ਜਦੋਂ ਕਾਫੀ ਸਮੱਗਰੀ ਮੌਜੂਦ ਹੋਵੇ ਤਾਂ ਅਦਾਲਤ ਨਜ਼ਰਬੰਦੀ ਅਥਾਰਟੀ ਦੇ ਮੁਲਾਂਕਣ ਤੇ ਆਪਣਾ ਮੁਲਾਂਕਣ ਥੋਪ ਨਹੀਂ ਸਕਦੀ।
ਮਤਲਬ ਇੱਥੇ ਇੱਕ ਤਰੀਕੇ ਦੇ ਨਾਲ ਜਿਹੜਾ ਹੈ ਅਦਾਲਤ ਨੂੰ ਇਹ ਇੰਸਟਰਕਟ ਕੀਤਾ ਗਿਆ ਹੈ ਕਿ ਅਦਾਲਤ ਆਪਣਾ ਫੈਸਲਾ ਜਿਹੜਾ ਹੈ ਥੋਪ ਨਹੀਂ ਸਕਦੀ। ਮਤਲਬ ਅਦਾਲਤ ਮੁਲਾਂਕਣ ਅਥਾਰਟੀ ਕੌਣ ਹੋ ਗਿਆ? ਪੰਜਾਬ ਸਰਕਾਰ ਹੋ ਗਈ ਜਾਂ ਡੀਸੀ ਹੋ ਗਈ, ਤੇ ਉਹਨਾਂ ਨੇ ਜੋ ਕੀਤਾ ਹੈ ਉਹੀ ਸਹੀ ਹੈ। ਮਤਲਬ ਉਹ ਕਹਿੰਦੇ ਵੀ ਅਦਾਲਤ ਇਸ ਨੂੰ ਚੇਂਜ ਨਹੀਂ ਕਰ ਸਕਦੀ। ਇਹ ਜਿਹੜਾ ਇੱਕ ਨਜ਼ਰੀਆ ਇਸ ਦੇ ਵਿੱਚ ਰੱਖਿਆ ਹੋਇਆ ਹੈ। ਜੇ ਆਪਾਂ ਇਹਦਾ ਇੱਕ ਹੋਰ ਪਹਿਲੂ ਦੇਖਣਾ ਹੋਵੇ, ਇਹਨਾਂ 3 ਸਾਲਾਂ ਦੇ ਵਿੱਚ ਠੀਕ ਹੈ ਕਿ ਉਦੋਂ ਆਪਾਂ ਮੰਨ ਲੈਂਦੇ ਕਿ ਪਹਿਲੀ ਐਨਐਸਏ ਇਸ ਮਸਲੇ ਤੇ ਲੱਗੀ ਹੈਗੀ ਹੈ, ਪਰ ਇਹਨਾਂ ਸਾਲਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਇਸੇ ਹੀ ਭਾਰਤ ਦੇ ਸੰਵਿਧਾਨ ਨੂੰ ਫੋਲੋ ਕਰਕੇ ਕਹਿ ਲਈਏ ਜਾਂ ਉਹਦੀਆਂ ਜਿਹੜੀਆਂ ਗਾਈਡਲਾਈਨਸ ਨੇ ਕਿ ਕੋਈ ਬੰਦਾ ਜਿਹੜਾ ਹੈ ਚੋਣ ਲੜ ਸਕਦਾ ਹੈ, ਉਹ ਮੈਂਬਰ ਆਫ ਪਾਰਲੀਮੈਂਟ ਵੀ ਬਣਿਆ ਹੈਗਾ ਹੈ, ਉਹ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਵੋਟਾਂ ਲੈ ਕੇ ਉਹ ਜਿੱਤਿਆ ਵੀ ਹੈਗਾ ਹੈ। ਇਹ ਸਾਰੀਆਂ ਚੀਜ਼ਾਂ ਨੂੰ ਇੱਕਦਮ ਦਰਕਿਨਾਰ ਜਿਹੜਾ ਹੈ ਉਹ ਕੀਤਾ ਗਿਆ ਹੈਗਾ। ਇਹ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਉਹਨਾਂ ਦੇ ਪੱਖ ਵਾਲੇ ਲੋਕ ਹੈਗੇ ਨੇ, ਉਹ ਬਕਾਇਦਾ ਇਹ ਪਲੀ ਰੱਖਦੇ ਨੇ। ਹੁਣ ਇਹੀ ਹੈ, ਦੇਖਦੇ ਹਾਂ ਕਿ ਕੋਰਟ ਨੇ ਅਜੇ ਫੈਸਲਾ ਕੋਈ ਨਹੀਂ ਸੁਣਾਇਆ, ਪਰ ਜਦੋਂ ਅਸੀਂ ਆ ਪੂਰੀ ਪੜ੍ਹ ਲਈ ਨਾ ਤੇ ਫਿਰ ਉਸ ਤੋਂ ਪਤਾ ਲੱਗਦਾ ਹੈ ਕਿ ਬਹੁਤ ਘੱਟ ਅਸਾਰ ਹੈਗੇ ਨੇ ਕਿ ਕੋਈ ਹੱਕ ਦੇ ਵਿੱਚ ਫੈਸਲਾ ਆਵੇਗਾ। ਤੇ ਬਾਰ-ਬਾਰ ਜਿੱਦਾਂ ਪ੍ਰੋਗਰਾਮਾਂ ਦੇ ਵਿੱਚ ਅੱਗੇ ਵੀ ਆਪਾਂ ਗੱਲ ਕਰਦੇ ਹੁੰਦੇ ਆ ਕਿ ਤੁਹਾਨੂੰ ਯਾਦ ਹੋਵੇਗਾ ਕਿ ਕੁਝ ਸਾਲ ਪਹਿਲਾਂ ਨੂੰਹ ਦੇ ਵਿੱਚ ਹਿੰਸਾ ਵਾਪਰਦੀ ਹੈ ਤੇ ਕਿਵੇਂ ਕੁਝ ਜਿਹੜੇ ਪੁਲਿਸ ਕਰਮੀ ਕਹਿ ਲਈਏ ਕਿ ਉਹਨਾਂ ਦੀ ਮੌਤ ਵੀ ਹੋ ਜਾਂਦੀ ਹੈ, ਤੇ ਤਾਂ ਵੀ ਕਿਸੇ ਤੇ ਐਨਐਸਏ ਨਹੀਂ ਲੱਗੀ, ਕਿਸੇ ਨੂੰ ਡਿਬਰੂਗੜ੍ਹ ਜਾਂ ਹੋਰ ਜਿਹੜੀਆਂ ਬਾਹਰਲੀਆਂ ਜੇਲ੍ਹਾਂ ਉੱਥੇ ਨਹੀਂ ਭੇਜਿਆ ਗਿਆ। ਔਰ ਇਹ ਹਿੰਸਾ ਪੰਜਾਬ ਦੇ ਗਵਾਂਢੀ ਸੂਬੇ ਦੇ ਵਿੱਚ ਹੈ। ਹੁਣ ਜਿਹੜੇ ਲੋਕ ਬਾਰ-ਬਾਰ ਜਿਨ੍ਹਾਂ ਨੂੰ ਇਹ ਲੱਗਦਾ ਕਿ ਸਾਡੇ ਨਾਲ ਇੱਥੇ ਬਰਾਬਰ ਦਾ ਸਲੂਕ ਨਹੀਂ ਹੁੰਦਾ, ਉਹਨਾਂ ਨੂੰ ਤੇ ਫਿਰ ਇਸ ਤਰ੍ਹਾਂ ਦਾ ਫੀਲ ਹੋਏਗਾ ਹੀ ਨਾ ਕਿ ਕੀ ਜਿਹੜੀ ਜੁਡੀਸ਼ਰੀ ਹੈ, ਜਿਹੜਾ ਸਿਸਟਮ ਹੈਗਾ ਹੈ, ਕੀ ਉਹ ਬਰਾਬਰਤਾ ਰੱਖ ਰਿਹਾ ਹੈ, ਕੀ ਉਹ ਚੈੱਕ ਐਂਡ ਬੈਲੈਂਸ ਰੱਖ ਰਿਹਾ ਹੈ ਕਿ ਜਾਂ ਸੰਵਿਧਾਨ ਦੇ ਵਿੱਚ ਜਿਹੜਾ ਪ੍ਰੀਐਮਬਲ ਹੈਗਾ ਇਹਨਾਂ ਦਾ ਕਿ ਸਾਰੇ ਜਿਹੜੇ ਉੱਥੋਂ ਦੇ ਵਸਨੀਕ ਹੈਗੇ ਨੇ ਉਹ ਬਰਾਬਰ ਨੇ। ਇਹ ਸਵਾਲ ਜਿਹੜੇ ਨੇ ਇਸ ਮਸਲੇ ਤੇ ਬਾਰ-ਬਾਰ ਜਿਹੜੇ ਆ ਸਾਹਮਣੇ ਆਉਂਦੇ ਹੈਗੇ ਆ।
ਬਿਲਕੁਲ ਜੀ, ਜਿਸ ਵੇਲੇ ਅਸੀਂ ਤਮਾਮ ਇਹਨਾਂ ਵਿਸ਼ਿਆਂ ਦੀ ਗੱਲ ਕਰਦੇ ਪਏ ਹਾਂ, ਸਾਡੇ ਲਈ ਵਿਚਾਰਨਾ ਇਹ ਵੀ ਬੇਹੱਦ ਜ਼ਰੂਰੀ ਹੋ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਅੱਜ ਦੇ ਸਮੇਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਹਰ ਇੱਕ ਪੱਖ ਜਿਸ ਵੇਲੇ ਸਰਕਾਰ ਵਿਚਾਰਨ ਦੀ ਕੋਸ਼ਿਸ਼ ਕਰਦੀ ਹੈ, ਇੱਕ ਪਾਸੇ ਜਿੱਥੇ ਸਰਕਾਰ ਨੂੰ ਵੀ ਝਾੜ ਪਾਉਣ ਦੀ ਅਦਾਲਤ ਇੱਕ ਕਵਾਇਤ ਨਹੀਂ ਛੱਡਦੀ, ਦੂਜੇ ਪਾਸੇ ਕਾਨੂੰਨੀ ਢਾਂਚਾ ਹੀ ਇਸ ਤਰੀਕੇ ਦਾ ਤਿਆਰ ਕੀਤਾ ਗਿਆ ਕਿ ਜਿੱਥੇ ਅਦਾਲਤ ਨੂੰ ਵੀ, ਅਦਾਲਤ ਦੇ ਫੈਸਲੇ ਦੇ ਉੱਤੇ ਵੀ ਜਾਂ ਅਦਾਲਤ ਦੀ ਕਾਰਵਾਈ ਦੇ ਉੱਤੇ ਵੀ ਇੱਕ ਤਰੀਕੇ ਦੀ ਕੈਪ ਲਗਾ ਦਿੱਤੀ ਜਾਂਦੀ ਹੈ। ਅੱਗੇ ਅਸੀਂ ਇੱਕ ਪਟੀਸ਼ਨ ਦੇ ਜ਼ਿਕਰ ਜ਼ਰੂਰ ਕਰਨਾ ਚਾਹਾਂਗੇ ਕਿ 28 ਜਨਵਰੀ ਨੂੰ ਮੁੜ ਤੋਂ ਇੱਕ ਸੈਸ਼ਨ ਹੋਣ ਜਾ ਰਿਹਾ ਹੈ, ਜਿਸ ਦੇ ਲਈ ਉਹਨਾਂ ਦੇ ਕੋਲ ਚੰਗਾ ਖਾਸਾ ਸਮਾਂ ਸੀਗਾ ਕਿ ਆਪਣੀ ਪਟੀਸ਼ਨ ਬਤੌਰ ਸਾਂਸਦ ਡਿਬਰੂਗੜ੍ਹ ਤੋਂ ਦਿੱਲੀ ਆ ਕੇ ਸੈਸ਼ਨ ਅਟੈਂਡ ਕਰ ਸਕਣ। ਉਸ ਦੇ ਵਿੱਚ ਕੀ ਓਪਰਚੁਨਿਟੀ ਉਹਨਾਂ ਦੇ ਕੋਲ ਹੈ ਇਸ ਵੇਲੇ?
ਬਿਲਕੁਲ, ਉਸ ਦੇ ਵਿੱਚ ਨਾ ਜੇ ਤੁਸੀਂ ਲਾਸਟ ਫੈਸਲੇ ਦੇ ਵਿੱਚ ਜਾਓ, ਲਾਸਟ ਫੈਸਲੇ ਦੇ ਵਿੱਚ ਵੀ ਇਹੀ ਕੁਝ ਸੀਗਾ ਕਿ ਜੀ 15 ਬੰਦਿਆਂ ਦੀ ਹਿੱਟ, ਜੋ ਸਰਕਾਰ ਦਾ ਜਿਹੜਾ ਹੈਗਾ ਹੈ, ਤੁਹਾਨੂੰ ਯਾਦ ਹੋਵੇਗਾ ਕਿ ਬਕਾਇਦਾ ਜਿਹੜੇ ਸਰਕਾਰ ਵੱਲੋਂ ਪੇਸ਼ ਹੋਏ ਸਨ, ਉਹਨਾਂ ਨੇ ਬਕਾਇਦਾ ਉੱਥੇ ਰੱਖਿਆ ਸੀ ਕਿ ਇਹਦੇ ਨਾਲ ਪੰਜਾਂ ਦਰਿਆਵਾਂ ਨੂੰ ਅੱਗ ਲੱਗ ਜਾਏਗੀ, ਜਾਂ ਜੋ ਵੀ ਸਰਕਾਰ ਨੇ ਆਪਣਾ ਸਿਮਿਲਰ ਜਿਹਾ ਹੀ ਜਿਹੜਾ ਹੁਣ ਹੈਗਾ ਹੈ ਕਿ 15 ਬੰਦਿਆਂ ਦੀ ਹਿੱਟ ਲਿਸਟ, ਉਹ ਸਾਰਾ ਕੁਝ ਸਰਕਾਰ ਨੇ ਜਿਹੜਾ ਬਕਾਇਦਾ ਪੇਸ਼ ਕੀਤਾ ਸੀ। ਪਰ ਉਸ ਤੋਂ ਬਾਅਦ ਜਿਹੜਾ ਅਦਾਲਤ ਦਾ ਫੈਸਲਾ ਸੀ, ਅਦਾਲਤ ਨੇ ਇਹ ਗੱਲ ਕਹੀ ਸੀ, ਕਿਉਂਕਿ ਸੈਸ਼ਨ ਸੀਗਾ 1 ਤੋਂ ਲੈ ਕੇ ਤੇ 19 ਤਰੀਕ ਤੱਕ, ਤੁਹਾਨੂੰ ਯਾਦ ਹੋਣਾ, ਤੇ 18 ਤਰੀਕ ਨੂੰ ਜਿਹੜਾ ਹੈ ਅਦਾਲਤ ਨੇ ਫੈਸਲਾ ਇਹ ਨਹੀਂ ਸੀ ਦਿੱਤਾ ਕਿ ਇਹ ਸਾਰੀਆਂ ਗੱਲਾਂ ਦੇ ਹਵਾਲੇ ਦੇ ਨਾਲ ਤੁਹਾਨੂੰ ਅਸੀਂ ਜਿਹੜਾ ਸੈਸ਼ਨ 'ਚ ਨਹੀਂ ਜਾਣ ਦੀ ਇਜਾਜ਼ਤ ਦੇ ਸਕਦੇ। ਅਦਾਲਤ ਨੇ ਕਿਹਾ ਸੀ ਕਿ ਇਹ ਪ੍ਰੈਕਟੀਕਲੀ ਪੋਸੀਬਲ ਨਹੀਂ ਹੈ ਕਿ ਹੁਣ ਜਿਹੜਾ ਹੈ ਵੀ ਸਮਾਂ ਬਹੁਤ ਥੋੜ੍ਹਾ ਰਹਿ ਗਿਆ ਹੈ, ਜਦੋਂ ਤੁਹਾਡੀ ਅਗਲੀ ਸੁਣਵਾਈ ਹੋਏਗੀ ਤੇ ਤੁਸੀਂ ਪਹਿਲਾਂ ਆਇਓ। ਹੁਣ ਕੀ ਅਦਾਲਤ ਜਿਹੜਾ ਹੈਗਾ ਆਪਣੇ ਉਹੀ ਬਿਆਨਾਂ ਤੇ ਜਾਂ ਉਸ ਤਰੀਕੇ ਦੇ ਨਾਲ ਰਹਿੰਦੀ ਹੈ, ਜਾਂ ਫਿਰ ਦੁਬਾਰਾ ਉਹੀ ਨਵੇਂ ਸਿਰੇ ਤੋਂ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਹੋਏਗੀ ਤੇ ਦੁਬਾਰਾ ਫਿਰ ਉਸੇ ਤਰੀਕੇ ਦੇ ਨਾਲ ਜਿਹੜਾ ਹੈ ਵੀ ਜਿੰਨੇ ਦਿਨ ਸੈਸ਼ਨ ਚੱਲਣਾ ਹੈ ਓਨੇ ਦਿਨ ਕਿਤੇ ਹਫ਼ਤੇ ਦਾ ਸਮਾਂ, ਕਿਤੇ 10 ਦਿਨ ਦਾ ਸਮਾਂ ਪਾ ਕੇ ਤੇ ਇਸੇ ਤਰੀਕੇ ਦੇ ਨਾਲ ਹੀ ਜਿਹੜੀ ਡੰਗ ਟਪਾਈ ਕੀਤੀ ਜਾਵੇ। ਇਹ ਹੁਣ ਦੇਖਣਾ ਕਾਫੀ ਇੰਟਰਸਟਿੰਗ ਹੋਏਗਾ, ਕਿਉਂਕਿ ਉਸ ਤੋਂ ਪਹਿਲਾਂ NSA ਵਾਲੇ ਦੇ ਵਿੱਚ ਜਿਹੜਾ ਸਰਕਾਰ ਨੇ ਆਪਾਂ ਕਹਿ ਸਕਦੇ ਹਾਂ ਕਿ ਸਿੱਧੀ ਸਿੱਧੀ ਜਿਹੜੀ ਦੋ ਟੁੱਕ ਕਰ ਦਿੱਤੀ ਹੈ ਕਿ ਪੰਜਾਬ ਸਰਕਾਰ ਇਹ ਚੀਜ਼ ਨਹੀਂ ਚਾਹੁੰਦੀ ਹੈਗੀ ਕਿ ਅੰਮ੍ਰਿਤਪਾਲ ਸਿੰਘ ਤੇ NSA ਹਟਾਈ ਜਾਵੇ। ਦੂਜੇ ਬੰਨੇ ਇਹ ਵੀ ਹੈ ਕਿ ਇਹਨੂੰ ਇਕੱਲਾ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹਦੇ 'ਚ ਇਕੱਲੀ ਪੰਜਾਬ ਸਰਕਾਰ ਦੀ ਇਨਵੋਲਵਮੈਂਟ ਹੈ ਬਕਾਇਦਾ ਖਾਸ ਕਰਕੇ ਜਦੋਂ ਆਪਾਂ ਪੰਜਾਬ ਸਟੇਟ ਦੀ ਗੱਲ ਕਰਦੇ ਹਾਂ ਤੇ ਜਿੰਨੇ ਵੀ ਇਸ ਤਰੀਕੇ ਦੇ ਨਾਲ ਫੈਸਲੇ ਜਿਹੜੇ ਹੁੰਦੇ ਨੇ, ਚਾਹੇ ਉਹ ਕਿਸੇ ਵੀ ਤਰੀਕੇ ਦਾ, ਹੁਣ ਤੁਹਾਨੂੰ ਯਾਦ ਹੋਵੇਗਾ ਕਿ ਪਿਛਲੇ ਦਿਨੀ ਹੁਣ ਤੇ ਇੱਕ ਮੁਹਿੰਮ ਜਿਹੜੀ ਪੰਜਾਬ ਦੇ ਵਿੱਚ ਖਾਸ ਕਰਕੇ ਗੈਂਗਸਟਰਸ ਦੇ ਵਿਰੁੱਧ ਜਿਹੜੀ ਚਲਾਈ ਜਾ ਰਹੀ ਹੈ, ਕਾਫੀ ਸਾਰੇ ਐਨਕਾਊਂਟਰ, ਕਾਫੀ ਸਾਰੀਆਂ ਗ੍ਰਿਫਤਾਰੀਆਂ ਹੋ ਰਹੀਆਂ ਨੇ, ਤੇ ਜਿਹੜੇ ਕੁਝ ਸੀਨੀਅਰ ਪੱਤਰਕਾਰ ਹੈਗੇ ਨੇ ਉਹ ਕਹਿੰਦੇ ਕਿ ਕੁਝ ਦਿਨ ਪਹਿਲਾਂ ਜਿਹੜੀ ਹੈ ਮੁੱਖ ਮੰਤਰੀ ਦੀ ਇੱਕ ਮਿਲਣੀ ਹੁੰਦੀ ਹੈ ਅਮਿਤ ਸ਼ਾਹ ਗ੍ਰਹਿ ਮੰਤਰੀ ਦੇ ਨਾਲ, ਤੇ ਕਹਿੰਦੇ ਕਿ ਹੋ ਸਕਦਾ ਹੈ ਕਿ ਇਸ ਦੇ ਉੱਤੇ ਵੀ ਵਿਚਾਰ ਹੋਈ ਹੋਵੇ।
ਜੀ। ਜੀ
ਮਤਲਬ ਸੁਰੱਖਿਆ ਨੂੰ ਲੈ ਕੇ, ਗ੍ਰਹਿ ਮੰਤਰਾਲੇ ਨੂੰ ਲੈ ਕੇ ਤਾਰਾਂ ਜਿਹੜੀਆਂ ਨੇ ਉਧਰੋਂ ਵੀ ਖੜਕਦੀਆਂ ਨੇ। ਮਤਲਬ ਇਹ ਤੇ ਚਲੋ ਹੋ ਗਿਆ ਨਾ ਕਿ ਇਹ ਤਾਂ ਚਾਹੁੰਦੇ ਹੀ ਨਹੀਂ ਹੈਗੇ, ਕਿਉਂਕਿ ਜੇ ਇਹ ਚਾਹੁੰਦੇ ਹੁਣ ਇਹ ਕਹਿਣ ਕਿ ਅਸੀਂ ਤੇ ਜੀ ਕਰ ਹੀ ਨਹੀਂ ਰਹੇ ਹੈਗੇ, ਉਧਰੋਂ ਸਾਨੂੰ ਆਰਡਰ ਆ ਰਿਹਾ ਹੈ।
ਬਿਲਕੁਲ
ਬਕਾਇਦਾ ਜਿਹੜਾ ਹੈ ਹੁਣ ਜੋ ਆਪਾਂ ਦੇਖ ਰਹੇ ਹਾਂ ਕਿ ਕਿਤੇ ਨਾ ਕਿਤੇ ਉਧਰਲੇ ਬੰਨਿਓ ਵੀ ਪੂਰਾ ਕੰਟਰੋਲ ਜਿਹੜਾ ਹੈਗਾ ਹੈ, ਪੰਜਾਬ ਨੂੰ ਇੱਕ ਐਜ਼ ਏ ਨਾਰਮਲ ਸਟੇਟ ਦੇ ਵਾਂਗੂ ਰਾਈਟਸ ਜਿਹੜੇ ਨਹੀਂ ਹੈਗੇ। ਸੈਂਟਰ ਵੀ ਪੰਜਾਬ ਨੂੰ ਡਾਇਰੈਕਟਲੀ ਜਿਹੜਾ ਹੈ ਡੀਲ ਕਰਦਾ ਹੈ, ਔਰ ਇਦਾਂ ਦੇ ਮਸਲਿਆਂ ਦੇ ਵਿੱਚ ਤੇ ਆਪਾਂ ਨੂੰ ਪਤਾ ਹੀ ਹੈ ਕਿ ਕਿਵੇਂ ਆ, ਹੁਣ ਕੀ ਉਹ ਸੋਚਦੇ ਨੇ ਜਾਂ ਕੀ ਅਦਾਲਤਾਂ ਸੋਚਦੀਆਂ ਨੇ। ਪਰ ਇਹਦੇ ਵਿੱਚ ਇਹ ਨਹੀਂ ਹੈ ਕਿ ਇਹਨਾਂ ਦੀ ਪੈਰਵਾਈ ਜਿਹੜੀ ਹੈ ਇਹਨਾਂ ਨੂੰ ਨਹੀਂ ਕਰਨੀ ਚਾਹੀਦੀ। ਪੈਰਵਾਈ ਤੇ ਜੋ ਕਾਨੂੰਨੀ ਸਿਸਟਮ ਤੁਹਾਡੇ ਕੋਲ ਹੈਗਾ ਹੈ, ਉਸ ਪੈਂਤੜੇ ਨੂੰ ਤੇ ਵਰਤਣਾ ਹੀ ਚਾਹੀਦਾ ਹੈ, ਤਾਂ ਕਿ ਹੋ ਸਕਦਾ ਹੈ ਕਿ ਇੱਥੇ ਨਹੀਂ ਅੱਗੇ ਜਾ ਕੇ ਸੁਪਰੀਮ ਕੋਰਟ ਦੇ ਵਿੱਚ, ਜਾਂ ਫਿਰ ਇਸ ਤਰ੍ਹਾਂ ਹੈ ਕਿ ਇਹਨਾਂ ਦੀ ਜਿਹੜੀ ਮੈਂਬਰਸ਼ਿਪ ਹੈ ਜਦੋਂ, ਕਿਉਂਕਿ ਉਹ ਵੀ ਹੁੰਦਾ ਨਾ ਕਿ 60 ਦਿਨ ਜੇ ਤੁਸੀਂ ਨਹੀਂ ਜਾਂਦੇ ਹੈਗੇ ਤੇ ਫਿਰ ਉਹ ਵੀ ਰੱਦ ਹੋਣ ਵਾਲਾ ਚੱਕਰ ਵੀ ਪੈ ਜਾਂਦਾ ਹੈ, ਤੇ ਫਿਰ ਉਦੋਂ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਲੱਗਣਗੀਆਂ ਕਿ as a member of parliament ਬਣੇ ਰਹਿਣਗੇ।
ਜੀ ਜੀ। ਬਿਲਕੁਲ, ਹਾਲੇ ਦਸੰਬਰ ਦਾ ਮਹੀਨਾ ਹੈ, ਖਤਮ ਨਹੀਂ ਹੋਇਆ ਜੀ। ਜਿਸ ਵੇਲੇ ਇਸ ਤੋਂ ਪਹਿਲਾਂ ਹੀ ਇਸੇ ਮਹੀਨੇ ਦੇ ਸ਼ੁਰੂਆਤ ਦੇ ਵਿੱਚ ਸੀਗਾ ਕਿ ਜੀ ਅੱਗੇ ਭਾਈ ਅੰਮ੍ਰਿਤਪਾਲ ਸਿੰਘ ਅਗਲੀ ਜਿਹੜੀ ਸੈਸ਼ਨ ਲੱਗੇਗਾ, ਅਗਲਾ ਜਿਹੜਾ ਸੰਸਦ ਦਾ ਇਜਲਾਸ ਹੋਵੇਗਾ, ਉਹਦੇ ਵਿੱਚ ਆਪਣਾ ਸਮੇਂ ਸਿਰ ਪਟੀਸ਼ਨ ਪਾਣ ਕਿ ਉਹਨਾਂ ਨੂੰ ਪਹੁੰਚਣ ਦੀ ਇਜਾਜ਼ਤ ਦਿੱਤੀ ਜਾਵੇ। ਦਸੰਬਰ ਤੋਂ ਬਾਅਦ ਝੱਟ ਜਨਵਰੀ ਦੇ ਵਿੱਚ 28 ਜਨਵਰੀ ਨੂੰ ਸੈਸ਼ਨ ਅਟੈਂਡ ਕਰਨ ਦੇ ਲਈ ਉਹਨਾਂ ਨੇ ਦਰਖਾਸਤ ਪਾਈ ਹੈ। ਹੁਣ ਦੇਖਦੇ ਹਾਂ ਸਰਕਾਰ, ਅਦਾਲਤੀ ਅਮਲਾ ਕਿਸ ਤਰੀਕੇ ਇਸ ਪੂਰੇ ਪਟੀਸ਼ਨ ਨੂੰ ਵੇਖਦਾ ਹੈ।